ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪਿੰਡ ਟੱਲੇਵਾਲ ਲਾਇਬ੍ਰੇਰੀ ਦੇ ਵਿੱਚ ਫੰਕਸ਼ਨ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਜੀ? ਅੱਜ ਪ੍ਰਗਤੀਸ਼ੀਲ ਲੇਖਕ ਸੰਘ ਪੰਜਾਬ ਵੱਲੋਂ ਸਾਡੀ ਬਰਨਾਲਾ ਇਕਾਈ ਨੇ ਇਸ ਪਿੰਡ ਟੱਲੇਵਾਲ ਦੇ ਜੋ ਇਹ ਲਾਇਬ੍ਰੇਰੀ ਹੈ ਅਵਤਾਰ ਸਿੰਘ ਹੋਰਾਂ ਦੀ ਯਾਦ ਦੇ ਵਿੱਚ, ਉਸ ਲਾਇਬ੍ਰੇਰੀ ਦੇ ਵਿੱਚ ਪੁਸਤਕ ਸੱਭਿਆਚਾਰ ਦੇ ਉੱਤੇ ਸਮਾਗਮ ਰਚਾਇਆ। ਸੋ ਇਹ ਪ੍ਰੋਗਰਾਮ ਦੋ ਤਿੰਨ ਪੱਖਾਂ ਤੋਂ ਬਹੁਤ ਮਹੱਤਵਪੂਰਨ ਹੈ। ਇੱਕ ਤਾਂ ਪਿੰਡੋਂ ਪਿੰਡੀ ਸਾਹਿਤ ਜੋ ਪ੍ਰਗਤੀਸ਼ੀਲ ਲੇਖਕ ਸੰਘ ਨੇ ਮੁਹਿੰਮ ਸ਼ੁਰੂ ਕੀਤੀ ਹੈ, ਉਹਦੇ ਤਹਿਤ ਸਾਡੀ ਬਰਨਾਲਾ ਇਕਾਈ ਦਾ ਇਹ ਦੂਜਾ ਪ੍ਰੋਗਰਾਮ ਹੈ। ਸਾਡੀਆਂ ਬਹੁਤ ਸਾਰੀਆਂ ਇਕਾਈਆਂ ਇਸ ਵੇਲੇ ਪਿੰਡਾਂ 'ਚ ਪ੍ਰੋਗਰਾਮ ਕਰ ਰਹੀਆਂ ਨੇ, ਉਹਦੇ ਤਹਿਤ ਅਸੀਂ ਇਸ ਪਿੰਡ ਦੇ ਵਿੱਚ ਆਏ ਹਾਂ ਤੇ ਅੱਜ ਜੋ ਇੱਥੇ ਗੱਲਬਾਤ ਹੋਈ ਹੈ ਖਾਸ ਤੌਰ ਤੇ ਪੁਸਤਕ ਸੱਭਿਆਚਾਰ ਪੁਸਤਕ ਸੱਭਿਆਚਾਰ ਦੇ ਪ੍ਰਸੰਗ ਦੇ ਵਿੱਚ, ਉਹ ਗੱਲਬਾਤ ਬਹੁਤ ਮਹੱਤਵਪੂਰਨ ਹੈ ਤੇ ਇੰਨੇ ਵਿਸ਼ਾਲ ਇਕੱਠ ਦੇ ਵਿੱਚ ਲੋਕਾਂ ਦਾ ਸ਼ਾਮਲ ਹੋਣਾ, ਮਾਪਿਆਂ ਦਾ ਸ਼ਾਮਲ ਹੋਣਾ, ਅਧਿਆਪਕਾਂ ਦਾ ਸ਼ਾਮਲ ਹੋਣਾ, ਬੱਚਿਆਂ ਦਾ ਸ਼ਾਮਲ ਹੋਣਾ ਤੇ ਸਾਹਿਤਕਾਰਾਂ ਦਾ ਸ਼ਾਮਲ ਹੋਣਾ ਇਸ ਗੱਲ ਦਾ ਸੰਕੇਤ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੇਖਕਾਂ ਨੂੰ ਕਿਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਨੇ। ਲੇਖਕਾਂ ਦਾ ਕੰਮ ਸਿਰਫ ਇਹ ਨਹੀਂ ਕਿ ਉਹ ਆਪਣੀਆਂ ਕਿਤਾਬਾਂ ਛਾਪ ਲੈਣ, ਆਪਣੀਆਂ ਕਵਿਤਾਵਾਂ ਇੱਕ ਦੂਜੇ ਨੂੰ ਸੁਣਾ ਕੇ ਚਲੇ ਜਾਣ। ਲੇਖਕਾਂ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। ਲੇਖਕ ਨੇ ਸਮਾਜ ਨੂੰ ਬਦਲਣਾ ਹੁੰਦਾ ਹੈ, ਲੇਖਕ ਨੇ ਸਮਾਜ ਦੇ ਵਿੱਚ ਸੰਵੇਦਨਾ ਪੈਦਾ ਕਰਨੀ ਹੁੰਦੀ ਹੈ। ਸੋ ਉਸ ਲੜੀ ਦੇ ਤਹਿਤ ਅੱਜ ਇਸ ਤਰ੍ਹਾਂ ਲੋਕਾਂ ਦੇ ਵਿੱਚ ਬੈਠਣਾ ਤੇ ਲੋਕਾਂ ਨਾਲ ਗੱਲਾਂ ਕਰਨਾ, ਖਾਸ ਤੌਰ ਤੇ ਜਦੋਂ ਪੰਜਾਬ ਦੇ ਵਿੱਚ ਗੈਂਗ ਸੱਭਿਆਚਾਰ ਹੋਵੇ, ਜਦੋਂ ਪੰਜਾਬ ਦੇ ਵਿੱਚ ਗਾਲਾਂ ਦਾ ਸੱਭਿਆਚਾਰ ਹੋਵੇ, ਜਦੋਂ ਪੰਜਾਬ ਦੇ ਵਿੱਚ ਹਥਿਆਰਾਂ ਦਾ ਸੱਭਿਆਚਾਰ ਹੋਵੇ, ਜਦੋਂ ਚਿੱਟਿਆਂ ਦਾ ਸੱਭਿਆਚਾਰ ਹੋਵੇ, ਉਹੋ ਜਿਹੇ ਦੌਰ ਦੇ ਵਿੱਚ ਪੁਸਤਕ ਸੱਭਿਆਚਾਰ ਦੀ ਗੱਲਾਂ ਕਰਨੀਆਂ, ਬਾਬੇ ਨਾਨਕ ਦੇ ਫਲਸਫੇ ਦੀਆਂ ਗੱਲਾਂ ਕਰਨੀਆਂ, ਭਗਤ ਸਿੰਘ ਦੇ ਵਿਚਾਰਾਂ ਦੀਆਂ ਗੱਲਾਂ ਕਰਨੀਆਂ ਤੇ ਲੋਕਾਂ ਨੂੰ ਪੁਸਤਕਾਂ ਦੇ ਨਾਲ ਜੋੜਨਾ, ਖਾਸ ਤੌਰ ਤੇ ਨਵੀਂ ਪੀੜ੍ਹੀ ਬੱਚਿਆਂ ਨੂੰ ਪੁਸਤਕਾਂ ਦੇ ਨਾਲ ਜੋੜਨਾ, ਹਰ ਘਰ ਦੇ ਵਿੱਚ ਲਾਇਬ੍ਰੇਰੀ ਬਣਾਉਣਾ, ਹਰ ਮਾਪੇ ਤੇ ਹਰ ਅਧਿਆਪਕ ਦੇ ਹੱਥ 'ਚ ਕਿਤਾਬ ਹੋਣਾ, ਇਹ ਸਾਡੇ ਏਜੰਡੇ ਸੀ ਜੋ ਅੱਜ ਦੇ ਇਸ ਪ੍ਰੋਗਰਾਮ ਰਾਹੀਂ ਆਪਾਂ ਸਾਂਝੇ ਕੀਤੇ ਨੇ। ਮੈਂ ਉਮੀਦ ਕਰਦਾ ਕਿ ਸਾਡੀ ਬਰਨਾਲਾ ਇਕਾਈ ਵੱਲੋਂ ਜੋ ਇਹ ਉੱਦਮ ਕੀਤਾ ਗਿਆ, ਮੇਰੇ ਨਾਲ ਹਰਭਗਵਾਨ ਹੋਰੀ ਤੇ ਭੋਲਾ ਸਿੰਘ ਸੰਘੇੜਾ ਹੋਰੀ ਵਿਸ਼ੇਸ਼ ਤੌਰ ਤੇ, ਸਾਡੇ ਸਰਪੰਚ ਸਾਹਿਬ ਵਿਸ਼ੇਸ਼ ਤੌਰ ਤੇ ਨਾਲ ਖੜੇ ਨੇ। ਸੋ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕਿ ਲੋਕ, ਲੇਖਕ ਤੇ ਅਧਿਆਪਕ ਸਾਰੇ ਇਕੱਠੇ ਹੋ ਕੇ ਘਰ ਘਰ ਪੁਸਤਕਾਂ, ਘਰ ਘਰ ਗਿਆਨ, ਘਰ ਘਰ ਚਿੰਤਨ ਆਪਾਂ ਲੈ ਕੇ ਜਾਈਏ ਤੇ ਇਸ ਮੁਹਿੰਮ ਨੂੰ ਪੂਰੇ ਪੰਜਾਬ ਦੀ ਮੁਹਿੰਮ ਬਣਾਈਏ।
ਸਰ, ਉਹਨਾਂ ਬੱਚਿਆਂ ਲਈ, ਨੌਜਵਾਨ ਪੀੜ੍ਹੀ ਲਈ ਕੀ ਕਹਿਣਾ ਚਾਹੋਗੇ ਜਿਹੜੀ ਅੱਜ ਜ਼ਿਆਦਾਤਰ ਮੋਬਾਈਲ ਨੂੰ ਆਪਣਾ ਜ਼ਿਆਦਾ ਟਾਈਮ ਦੇ ਰਹੀ ਹੈ ਜੀ?
ਹਾਂ, ਇਹ ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਬੱਚਿਆਂ ਦਾ ਕਸੂਰ ਨਹੀਂ ਹੁੰਦਾ ਹੈਗਾ। ਅਸੀਂ ਬੱਚਿਆਂ ਨੂੰ ਕਲਚਰ ਹੀ ਉਹ ਦਿੱਤੇ ਨੇ। ਜਦੋਂ ਜਦੋਂ ਅਸੀਂ ਬੱਚਿਆਂ ਨੂੰ ਜਿਹੋ ਜਿਹੇ ਕਲਚਰ ਦੇਵਾਂਗੇ, ਜੇ ਅਸੀਂ ਬੱਚਿਆਂ ਨੂੰ ਖੇਡਾਂ ਦਾ ਕਲਚਰ ਦੇਵਾਂਗੇ, ਜਿਵੇਂ ਮੈਂ ਸੰਸਾਰਪੁਰ ਦੀ ਗੱਲ ਕੀਤੀ ਕਿ ਸੰਸਾਰਪੁਰ ਦੇ ਵਿੱਚ ਹਰ ਜੰਮਦਾ ਬੱਚਾ ਹਾਕੀ ਖੇਡਦਾ ਹੈ, ਇਹਦਾ ਮਤਲਬ ਉਹਨਾਂ ਨੇ ਹਾਕੀ ਦਾ ਸੱਭਿਆਚਾਰ ਦੇਤਾ। ਜੇ ਅਸੀਂ ਆਪਣੇ ਬੱਚਿਆਂ ਨੂੰ ਇਹੋ ਜਿਹਾ ਖੇਡ ਸੱਭਿਆਚਾਰ, ਇਹੋ ਜਿਹਾ ਪੁਸਤਕ ਸੱਭਿਆਚਾਰ ਦੇਵਾਂਗੇ, ਬਾਲ ਸਾਹਿਤ ਨਾਲ ਜੁੜੀਆਂ ਸੋਹਣੀਆਂ ਕਿਤਾਬਾਂ ਉਹਨੂੰ ਬਚਪਨ ਤੋਂ ਪੜ੍ਹਨ ਲਾਵਾਂਗੇ, ਤਾਂ ਉਦੋਂ ਸਾਡੇ ਬੱਚੇ ਹੌਲੀ ਹੌਲੀ ਕਿਤਾਬਾਂ ਦੇ ਨਾਲ ਜੁੜਨਗੇ ਤੇ ਫਿਰ ਬੱਚੇ ਕਿਤਾਬਾਂ ਪੜ੍ਹਨ ਵਾਲੇ ਚਿੰਤਨਸ਼ੀਲ ਬੱਚੇ ਹੋਣਗੇ। ਜਦੋਂ ਬੱਚਿਆਂ ਨੂੰ ਕਾਰਪੋਰੇਟ ਡੇਢ ਜੀ ਬੀ ਡਾਟਾ ਦੇ ਦਿੰਦਾ ਰੋਜ਼, ਤਾਂ ਬੱਚੇ ਫਿਰ ਇੰਸਟਾਗ੍ਰਾਮ ਤੇ ਤੇ ਫੇਸਬੁੱਕਾਂ ਤੇ ਲੱਗਣਗੇ। ਜਦੋਂ ਅਸੀਂ ਸੋਹਣੀਆਂ ਕਿਤਾਬਾਂ, ਸੋਹਣੇ ਗੀਤ, ਸੋਹਣੀਆਂ ਕਹਾਣੀਆਂ ਉਹਨਾਂ ਦੇ ਪੱਧਰ ਦੀਆਂ ਬੱਚਿਆਂ ਨਾਲ ਸਾਡੇ ਬੱਚਿਆਂ ਦੇ ਹੱਥਾਂ 'ਚ ਹੋਣਗੀਆਂ, ਤਾਂ ਲਾਜ਼ਮੀ ਤੌਰ ਤੇ ਬੱਚੇ ਮੋਬਾਈਲ ਕਲਚਰ ਤੋਂ ਪਰੇ ਹੋ ਕੇ ਪੁਸਤਕਾਂ ਦੇ ਸੱਭਿਆਚਾਰ ਨਾਲ ਤੇ ਗਿਆਨ ਦੇ ਸੱਭਿਆਚਾਰ ਨਾਲ ਜੁੜਨਗੇ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਮਕਸਦ ਦੇ ਲਈ?
ਪ੍ਰਗਤੀਸ਼ੀਲ ਲੇਖਕ ਸੰਘ ਵੱਲੋਂ, ਇਕਾਈ ਪੰਜਾਬ ਵੱਲੋਂ ਤੇ ਬਰਨਾਲੇ ਵੱਲੋਂ ਅਵਤਾਰ ਟੱਲੇਵਾਲੀਆ ਪਬਲਿਕ ਲਾਇਬ੍ਰੇਰੀ ਦੇ ਸਹਿਯੋਗ ਨਾਲ ਆਧੁਨਿਕ ਦੌਰ ਵਿੱਚ ਪੁਸਤਕ ਸੱਭਿਆਚਾਰ ਦੇ ਨਾਂ ਦੇ ਉੱਤੇ ਇੱਕ ਜਿਹੜਾ ਸੈਮੀਨਾਰ ਟਾਈਪ ਅਸੀਂ ਪ੍ਰੋਗਰਾਮ ਕਰਵਾਇਆ ਹੈਗਾ, ਜਿਹਦੇ ਵਿੱਚ ਮੁੱਖ ਬੁਲਾਰੇ ਡਾਕਟਰ ਕੁਲਦੀਪ ਸਿੰਘ ਦੀਪ ਸੀਗੇ। ਪਿੰਡ ਦੇ ਲੋਕਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਡਾਕਟਰ ਕੁਲਦੀਪ ਸਿੰਘ ਜੀ ਲੰਬਾ ਸਮਾਂ ਬੋਲੇ, ਉਹਨਾਂ ਦੇ ਨਾਲ ਆਏ ਵੇ ਜਸਪਾਲ ਮਾਨਖੇੜਾ ਜੀ ਲੰਬਾ ਸਮਾਂ ਬੋਲੇ। ਪਿੰਡ ਦੇ ਲੋਕਾਂ ਨੇ ਬੜੀ ਰੂਹ ਦੇ ਨਾਲ ਉਹਨਾਂ ਨੂੰ ਸੁਣਿਆ ਤੇ ਸਾਨੂੰ ਲੱਗਦਾ ਹੈਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੋ ਜਿਹੇ ਪ੍ਰੋਗਰਾਮਾਂ ਦੀ ਲੋੜ ਆ, ਤਾਂ ਜੋ ਜਿਹੜੇ ਪਿੰਡ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਪਨਪ ਰਹੀਆਂ ਗਲਤ ਰਵਾਇਤਾਂ ਨੇ, ਗਲਤ ਚੀਜ਼ਾਂ ਨੇ, ਉਹਨਾਂ ਨੂੰ ਪੁਸਤਕ ਸੱਭਿਆ ਦੇ ਸੱਭਿਆਚਾਰ ਨਾਲ ਜੋੜ ਕੇ ਇੱਕ ਚੰਗੇ ਸੱਭਿਆਚਾਰ ਵੱਲ ਲਿਜਾ ਕੇ ਉਹਨਾਂ ਅਲਾਮਤਾਂ ਤੋਂ ਅਸੀਂ ਖਹਿੜਾ ਛੁਡਾ ਸਕੀਏ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਆਸ ਕਰਾਂਗੇ ਕਿ ਜਿਵੇਂ ਪ੍ਰਗਤੀਸ਼ੀਲ ਲੇਖਕ ਸੰਘ ਵੱਲੋਂ ਸਾਡੇ ਪਿੰਡ ਇਸ ਕਿਸਮ ਦਾ ਪ੍ਰੋਗਰਾਮ ਕਰਵਾਇਆ ਗਿਆ ਹੈਗਾ, ਇੱਕ ਪਿੰਡੋਂ ਪਿੰਡੀ ਮੁਹਿੰਮ ਛੇੜੀ ਹੋਈ ਹੈ ਇਹਨਾਂ ਦੀ ਇਹ, ਤੇ ਅਸੀਂ ਕਹਿੰਦੇ ਹਾਂ ਵੀ ਹੋਰ ਪਿੰਡਾਂ ਦੇ ਵਿੱਚ ਵੀ ਹੋਵੇ, ਤੇ ਅਸੀਂ ਇਹ ਵਿਸ਼ਵਾਸ ਵੀ ਦਿਵਾਉਂਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਪ੍ਰੋਗਰਾਮ, ਇਹ ਜਿਹੇ ਜਿਹੜੇ ਲੋਕਾਂ ਨੂੰ ਸੇਧ ਦੇਣ ਵਾਲੇ ਪ੍ਰੋਗਰਾਮ ਨੇ, ਜਿਹੜੇ ਇੱਕ ਵਧੀਆ ਸੱਭਿਆਚਾਰ ਪੈਦਾ ਕਰਨ ਵਾਲੇ ਪ੍ਰੋਗਰਾਮ ਨੇ, ਉਹਨਾਂ ਨੂੰ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਧ ਚੜ੍ਹ ਕੇ ਕਰਾਉਂਦੇ ਰਹਾਂਗੇ ਤੇ ਪਿੰਡ ਦੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ।
ਸਰਪੰਚ ਸਾਹਿਬ, ਜਦੋਂ ਆਪਾਂ ਚੰਗੇ ਕੰਮ ਦੀ ਸ਼ੁਰੂਆਤ ਕਰਦੇ ਹਾਂ ਤਾਂ ਉਹਦੇ ਲਈ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਨਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜਦੋਂ ਇੱਕ ਸੱਭਿਆਚਾਰ ਡਿਵੈਲਪ ਹੋ ਜਾਂਦਾ ਗਾ, ਜਦੋਂ ਇੱਕ ਚੀਜ਼ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਘਰ ਕਰ ਜਾਂਦੀ ਹੈਗੀ, ਉਹਨੂੰ ਲੋਕਾਂ ਦੇ ਮਨਾਂ ਦੇ ਵਿੱਚੋਂ ਦੂਰ ਕਰਨ ਲਈ ਕੋਸ਼ਿਸ਼ਾਂ ਤਾਂ ਕਰਨੀਆਂ ਪੈਂਦੀਆਂ ਨੇ। ਇੱਕ ਇੱਕ ਮਨੁੱਖ ਜਿਹੜਾ ਹੁੰਦਾ ਗਲਤ ਪਾਸੇ ਤੁਰਿਆ ਹੁੰਦਾ ਗਾ, ਉਹਨੂੰ ਕਦੇ ਨਾ ਕਦੇ ਭੁਲੇਖਾ ਵੀ ਪੈਣ ਲੱਗ ਜਾਂਦਾ ਗਾ ਕਿ ਮੇਰੀ ਮੇਰਾ ਰੋਜੀ ਰੋਟੀ ਦਾ ਜਿਹੜਾ ਹੈਗਾ ਜਿਹੜਾ ਸਾਧਨ ਹੈਗਾ ਉਹ ਗਲਤ ਪਾਸੇ ਤੁਰ ਗਈ ਹੈ। ਜਿਵੇਂ ਆਪਾਂ ਆਮ ਵੇਖ ਲੈਂਦੇ ਹਾਂ ਲੱਚਰ ਗਾਇਕੀ ਗਾਉਣੀ ਤੇ ਲੱਚਰ, ਕਈ ਵਾਰੀ ਪਿੰਡਾਂ ਦੇ ਵਿੱਚ ਵੀ ਮੇਰੇ ਨਾਲ ਤਾਂ ਵਾਪਰਦਾ ਰਹਿੰਦਾ ਇਹ, ਕਈ ਵਾਰੀ ਪਿੰਡਾਂ ਦੇ ਵਿੱਚ ਵੀ ਇਸ ਕਿਸਮ ਦੇ ਮਤਲਬ ਉਸ ਕਿਸਮ ਦੇ ਪੁੱਛਾਂ ਦੇਣ ਵਾਲੇ, ਉਸ ਕਿਸਮ ਦੇ ਬਾਬੇ ਬੈਠੇ, ਜਦੋਂ ਉਹਨੂੰ ਕਹੀਦਾ ਉਹ ਕਹਿਣਗੇ ਸਾਡਾ ਤਾਂ ਰੁਜ਼ਗਾਰ ਹੈ ਜੀ, ਅਸੀਂ ਕੀ ਕਰੀਏ। ਮਤਲਬ ਉਹ ਜਦੋਂ ਉਹਨਾਂ ਤੇ ਇੱਕ ਕਿਸਮ ਦਾ ਅਸੀਂ ਅਟੈਕ ਕਰਦੇ ਹਾਂ, ਇੱਕ ਗਲਤ ਬੰਦਾ, ਨਸ਼ੇਖੋਰ ਬੰਦਾ, ਨਸ਼ੇ ਵੇਚਣ ਵਾਲਾ ਤੇ ਜਦੋਂ ਅਸੀਂ ਅਟੈਕ ਕਰਦੇ ਹਾਂ ਤਾਂ ਲਾਜ਼ਮੀ ਤੌਰ ਤੇ ਆ ਉਹਨਾਂ ਦਾ ਮੋੜਵੇਂ ਰੂਪ ਦੇ ਵਿੱਚ ਜਦੋਂ ਉਹਨੂੰ ਇੱਕ ਇੱਕ ਰੁਜ਼ਗਾਰ ਬਣਾ ਕੇ ਬੈਠ ਜਾਂਦੇ ਆ, ਜਦੋਂ ਉਹਨਾਂ ਦੀਆਂ ਇੱਥੋਂ ਦੇ ਹਾਕਮਾਂ ਦਾ ਤੇ ਇੱਥੋਂ ਦੇ ਪੂਰੇ ਪ੍ਰਸ਼ਾਸਨ ਦਾ ਉਹਨਾਂ ਨੂੰ ਸ਼ੈਲਟਰ ਹੋਵੇ, ਉਹਨਾਂ ਦੇ ਸਿਰ ਦੇ ਉੱਤੇ ਹੱਥ ਹੋਵੇ, ਤਾਂ ਉਹ ਕਿਤੇ ਜਿਵੇਂ ਕਹਿੰਦੇ ਵੀ ਮਾੜੀ ਮੋਟੀ ਗੱਲ ਨਾ ਉਹ ਹਟਦੇ ਨਹੀਂ ਹੈਗੇ। ਪਰ ਸਾਡੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਸਾਡੀਆਂ ਜਿਹੜੀਆਂ ਆਪਦੀਆਂ ਮਤਲਬ ਜਿਹੜਾ ਅਸੀਂ ਉਸਾਰਨਾ ਚਾਹੁੰਦੇ ਹੈਗੇ, ਜੇ ਉਹ ਘਰ ਘਰ ਜਾ ਕੇ ਅਸੀਂ ਲੋਕਾਂ ਦੇ ਵਿੱਚ ਜਾ ਕੇ ਆਪਦੇ ਉਹਨਾਂ ਪਰਿਵਾਰਾਂ ਨੂੰ ਸਮਝਾ ਬੁਝਾ ਕੇ ਉਹਨਾਂ ਤੱਕ ਆਪਦੀ ਗੱਲ ਲੈ ਕੇ ਜਾਵਾਂਗੇ, ਤਾਂ ਮੈਨੂੰ ਨਹੀਂ ਲੱਗਦਾ ਜਿਹੜੀਆਂ ਦਿੱਕਤਾਂ ਹੁੰਦੀਆਂ ਉਹ ਕਿਤੇ ਬਣੀਆਂ ਰਹਿੰਦੀਆਂ ਨੇ, ਦਿੱਕਤਾਂ ਹੌਲੀ ਹੌਲੀ ਦੂਰ ਰਹਿੰਦੀਆਂ ਹੁੰਦੀਆਂ, ਦੂਰ ਹੁੰਦੀਆਂ ਜਾਂਦੀਆਂ ਨੇ।
ਲੰਬੇ ਸਮੇਂ ਤੋਂ ਇਤਿਹਾਸ ਵੀ ਗਵਾਹ ਗਾ ਕਿ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਨੇ ਜਾਂ ਜਿਹੜੇ ਚੰਗੇ ਕੰਮਾਂ ਦੇ ਰਾਹ ਪਏ ਨੇ, ਉਹਨਾਂ ਨੂੰ ਔਕੜਾਂ ਦਾ ਸਾਹਮਣਾ ਤਾਂ ਕਰਨਾ ਹੀ ਪੈਂਦਾ ਗਾ। ਅਸੀਂ ਵੀ ਕਰ ਰਹੇ ਹਾਂ ਤਾਂ ਵੀ ਕੋਈ ਗੱਲ ਨਹੀਂ ਹੈਗੀ, ਪਰ ਅਸੀਂ ਆਪਣੇ ਕੰਮ ਦੇ ਵਿੱਚ ਲੱਗੇ ਰਹਾਂਗੇ। ਅਸੀਂ ਪਿੰਡ ਨੂੰ ਇੱਕ ਵਧੀਆ ਸੁੰਦਰ ਤੇ ਸੋਹਣਾ ਬਣਾਉਣ ਦੇ ਲਈ ਅਸੀਂ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖਾਂਗੇ। ਸਾਡੇ ਨਾਲ ਪ੍ਰਗਤੀਸ਼ੀਲ ਲੇਖਕ ਸੰਘ ਨੇ, ਜਦੋਂ ਸਾਡੇ ਨਾਲ ਇੱਕ ਬਹੁਤ ਵਧੀਆ ਵਿਦਵਾਨ ਡਾਕਟਰ ਕੁਲਦੀਪ ਸਿੰਘ ਦੀਪ ਹੁਣੀ ਹੈਗੇ ਨੇ, ਤੇ ਸਾਨੂੰ ਲੱਗਦਾ ਬਾਈ ਸੰਪੂਰਨ ਟੱਲੇਵਾਲ ਹੁਣੀ ਨੇ, ਸਾਡੇ ਲਾਇਬ੍ਰੇਰੀ ਦੇ ਪ੍ਰਧਾਨ ਹੈਡਮਾਸਟਰ ਰਣਜੀਤ ਸਿੰਘ ਹੁਣੀ ਨੇ, ਹੋਰ ਸਾਡੇ ਅਗਾਂਹ ਵਧੂ ਜਿਹੜੇ ਮੈਂਬਰ ਨੇ, ਸੁਸਾਇਟੀ ਦੇ ਮੈਂਬਰ ਨੇ, ਜਾਂ ਆਪਾਂ ਕਹਿ ਦਈਏ ਸਾਡੀ ਲਾਇਬ੍ਰੇਰੀ ਦੇ ਮੈਂਬਰ ਨੇ, ਪਿੰਡ ਦੇ ਲੋਕ ਬੜੇ ਸਿਆਣੇ ਨੇ, ਉਹ ਜਦੋਂ ਸਾਡਾ ਸਾਥ ਦਿੰਦੇ ਆ ਤਾਂ ਔਕੜਾਂ ਔਕੜਾਂ ਕੋਈ ਗੱਲ ਨਹੀਂ, ਅਸੀਂ ਜਰ ਲਾਂਗੇ ਤੇ ਇਹਨਾਂ ਨੂੰ ਸਰ ਵੀ ਕਰ ਲਾਂਗੇ। ਇਸ ਲਈ
ਲਾਸਟ ਵਿੱਚ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਤੁਹਾਡੇ ਨਾਲ ਵੱਧ ਚੜ੍ਹ ਕੇ ਜੁੜਨ ਤਾਂ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਆਉਣ?
ਸੁਨੇਹਾ ਇਹੀ ਆ ਵੀ ਜੇ ਆਪਣੇ ਬੱਚਿਆਂ ਨੂੰ ਇੱਕ ਵਧੀਆ ਸਿਆਣੇ ਸੂਝਵਾਨ ਬਣਾਉਣਾ ਗਾ, ਉਹਨਾਂ ਨੂੰ ਇੱਕ ਚੰਗੇ ਪਾਸੇ ਤੋਰਨਾ ਗਾ, ਇੱਕ ਚੰਗੇ ਬੱਚਿਆਂ ਦੇ ਮਾਪੇ ਬਣਨਾ ਗਾ, ਤੇ ਆਪਣੇ ਬੱਚਿਆਂ ਨੂੰ ਇੱਕ ਦੇਸ਼ ਦੇ ਜਿਹੜਾ ਜਿਹੜਾ ਉੱਸਰ ਰਿਹਾ ਦੇਸ਼ ਹੈਗਾ ਉਹਦੇ ਇੱਕ ਵਧੀਆ ਨਿਸ਼ਾਨ ਬਣਾਉਣਾ ਗਾ, ਉਹਦੇ ਵਿੱਚ ਇੱਕ ਵਧੀਆ ਭੂਮਿਕਾ ਨਿਭਾਉਣੀ ਆ, ਤਾਂ ਲਾਜ਼ਮੀ ਤੌਰ 'ਤੇ ਆ ਆਪਣੇ ਬੱਚਿਆਂ ਨੂੰ ਲਾਇਬ੍ਰੇਰੀਆਂ ਦੇ ਵਿੱਚ, ਸਕੂਲਾਂ ਦੇ ਵਿੱਚ ਤੇ ਗਰਾਊਂਡਾਂ ਦੇ ਵਿੱਚ ਭੇਜਣ ਦੀ ਉਹ ਕੋਸ਼ਿਸ਼ ਕਰਨ। ਆਪਣੀ ਪੰਚਾਇਤ ਵੱਲੋਂ ਵੀ ਲਗਾਤਾਰ, ਤੁਸੀਂ ਤੁਹਾਨੂੰ ਵੀ ਪਤਾ ਗਾ, ਲਗਾਤਾਰ ਆਪਾਂ ਪੰਚਾਇਤ ਵੱਲੋਂ ਕੋਸ਼ਿਸ਼ ਵੀ ਹੈਗੀ, ਆਪਣਾ ਆਧੁਨਿਕ ਸਹੂਲਤਾਂ ਨਾਲ ਲੈਸ ਜਿਹੜਾ ਹੈਗਾ ਗਾ ਗਰਾਊਂਡ ਆ ਜਿਹੜਾ, ਉਹ ਆਪਣੀ ਉਸਾਰੀ ਅਧੀਨ ਹੈਗਾ, ਆਪਾਂ ਮਹੀਨੇ ਦੋ ਮਹੀਨੇ ਦੇ ਵਿੱਚ ਹੀ ਬਣਵਾ ਲਾਂਗੇ। ਤੇ ਲਾਇਬ੍ਰੇਰੀ ਸਾਡੀ ਬਹੁਤ ਵਧੀਆ ਬਣ ਗਈ ਹੈਗੀ। ਤੇ ਸਾਡੇ ਸਕੂਲ ਦੇ ਉੱਤੇ ਸਾਨੂੰ ਮਾਣ ਆ, ਸਾਡੇ ਸਕੂਲ ਦੇ ਵਿੱਚ ਬਹੁਤ ਵਧੀਆ, ਤਿੰਨੇ ਸਕੂਲਾਂ ਦੇ ਵਿੱਚ ਦੋ ਪ੍ਰਾਇਮਰੀ ਸਕੂਲ ਨੇ, ਤੀਜਾ ਸਾਡਾ ਸੀਨੀਅਰ ਸੈਕੰਡਰੀ ਸਕੂਲ ਆ, ਬਹੁਤ ਵਧੀਆ ਅਧਿਆਪਕ ਨੇ। ਅਸੀਂ ਉਹਨਾਂ ਵਿੱਚ ਵੀ ਲਗਾਤਾਰ ਵਿਚਰਦੇ ਰਹਿੰਦੇ, ਜਾਂਦੇ ਰਹਿੰਦੇ ਹੈਗੇ। ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸੁਨੇਹਾ ਤਾਂ ਇਹੀ ਹੋਊਗਾ ਵੀ ਆਓ ਰਲ ਮਿਲ ਕੇ ਬੱਚਿਆਂ ਨੂੰ ਸਕੂਲਾਂ ਵੱਲ, ਬੱਚਿਆਂ ਨੂੰ ਲਾਇਬ੍ਰੇਰੀਆਂ ਵੱਲ ਤੇ ਬੱਚਿਆਂ ਨੂੰ ਗਰਾਊਂਡਾਂ ਵੱਲ ਤੋਰੀਏ, ਤਾਂ ਜੋ ਇੱਕ ਵਧੀਆ ਸੱਭਿਆਚਾਰ ਉਸਰ ਸਕੇ, ਅਸੀਂ ਚੰਗੇ ਮਾਪੇ ਬਣ ਸਕੀਏ ਅਸੀਂ।